ਅੰਗਰੇਜ਼ਾਂ ਦੇ ਜ਼ਮਾਨੇ ਵਿੱਚ ਇਨਸਾਨਾਂ ਨੂੰ ਬਹੁਤ ਖੌਫਨਾਕ ਸਜ਼ਾ ਦਿੱਤੀ ਜਾਂਦੀ ਸੀ, ਜਿਸ ਦੇ ਬਾਰੇ ਵਿੱਚ ਜਾਣ ਕੇ ਕਿਸੇ ਦੀ ਵੀ ਰੂਹ ਕੰਬ ਜਾਏ। pakistan ਵਿੱਚ ਅੱਜ ਵੀ ਅਜਿਹੇ ਤਮਾਮ ਕਾਨੂੰਨ ਲਾਗੂ ਨੇ, ਜਿਸ ਦੇ ਬਾਰੇ ਵਿੱਚ ਜਾਣ ਕੇ ਕੋਈ ਵੀ ਹੈਰਾਨ ਰਹਿ ਜਾਏ। ਤੁਸੀਂ ਹੁਣ ਤੱਕ ਸਿਰਫ ਇਨਸਾਨਾਂ ਅਤੇ ਜਾਨਵਰਾਂ ਨੂੰ ਹੀ ਕੈਦ ਹੁੰਦੇ ਦੇਖਿਆ ਹੋਵੇਗਾ, ਪਰ ਕਿਸੇ ਦਰਖਤ ਨੂੰ ਕੈਦ ਹੁੰਦੇ ਨਹੀਂ ਦੇਖਿਆ ਹੋਵੇਗਾ। ਅਸੀਂ ਤੁਹਾਨੂੰ ਇੱਕ ਅਜਿਹੇ ਦਰਖਤ ਬਾਰੇ ਦੱਸਣ ਜਾ ਰਹੇ ਹਾਂ ਜੋ ਇੱਕ ਸੌ ਇੱਕੀ ਸਾਲਾਂ ਤੋਂ ਕੈਦ ਹੈ। pakistan ਦੇ ਖੈਬਰ ਪਖਤੂਨਖਵਾ ਵਿੱਚ ਇੱਕ ਬਰਗਦ ਦੇ ਦਰਖਤ ਨੂੰ ਜੰਜੀਰਾਂ ਵਿੱਚ ਜਕੜ ਕੇ ਰੱਖਿਆ ਗਿਆ। ਪ੍ਰਾਂਤ ਦੇ ਲੰਡੀ ਕੋਤਲ ਵਿੱਚ ਇਹ ਦਰਖਤ ਜੰਜੀਰਾਂ ਨਾਲ ਜਕੜ ਕੇ ਰੱਖਿਆ ਹੋਇਆ। ਇਸ ਦਰਖਤ ਦੇ ਉੱਪਰ ਇੱਕ ਤਖਤੀ ਵੀ ਲੱਗੀ ਹੋਈ ਹੈ, ਜਿਸ ਤੇ ਲਿਖਿਆ ਹੈ, I am under arrest. Hindustan ਅਤੇ pakistan ਦੇ ਵਿੱਚ ਕਈ ਅਜਿਹੇ ਕਾਨੂੰਨ ਨੇ ਜੋ ਅੰਗਰੇਜ਼ਾਂ ਦੇ ਸਮੇਂ ਤੋਂ ਚੱਲੇ ਆ ਰਹੇ ਨੇ। ਅਜਿਹੇ ਹੀ ਕਾਨੂੰਨ ਦੇ ਕਾਰਨ ਇਹ ਦਰਖਤ ਇੱਕ ਸੌ ਇੱਕੀ ਸਾਲਾਂ ਤੋਂ pakistan ਵਿੱਚ ਗ੍ਰਿਫਤਾਰ ਹੈ। ਇਸ ਦਰਖਤ ਦੀ ਗ੍ਰਿਫਤਾਰੀ ਪਿੱਛੇ ਇੱਕ ਮਜ਼ੇਦਾਰ ਕਹਾਣੀ ਹੈ। ਪਾਕਿਸਤਾਨੀ ਮੀਡੀਆ ਮੁਤਾਬਕ ਸਾਲ ਅਠਾਰਾਂ ਸੌ ਅਠਾਨਵੇਂ ਵਿੱਚ ਨਸ਼ੇ 'ਚ ਧੁੱਤ ਬ੍ਰਿਟਿਸ਼ ਅਫਸਰ ਜੇਮਸ ਸਕੁਐਡ ਲੰਡੀ ਕੇਟਲ ਦੇ ਆਰਮੀ ਕੰਟੋਨਮੈਂਟ ਵਿੱਚ ਖੇਡ ਟਹਿਲ ਰਿਹਾ ਸੀ। ਇਸ ਦੌਰਾਨ ਉਸ ਨੂੰ ਮਹਿਸੂਸ ਹੋਇਆ ਕਿ ਉਸ ਦੇ ਸਾਹਮਣੇ ਤੋਂ ਬਰਗਦ ਦਾ ਦਰਖਤ ਉਸ ਵੱਲ ਆ ਰਿਹਾ ਹੈ। ਇਸ ਤੋਂ ਉਹ ਬੁਰੀ ਤਰ੍ਹਾਂ ਨਾਲ ਘਬਰਾ ਗਿਆ ਅਤੇ ਆਸ-ਪਾਸ ਮੌਜੂਦ ਸੈਨਿਕਾਂ ਨੂੰ ਹੁਕਮ ਦੇ ਕੇ ਉਸ ਦਰਖਤ ਨੂੰ ਗ੍ਰਿਫਤਾਰ ਕਰਵਾ ਦਿੱਤਾ। ਸੈਨਿਕਾਂ ਨੇ ਹੁਕਮ ਦਾ ਪਾਲਣ ਕੀਤਾ। ਦਰਖਤ ਕਿਤੇ ਭੱਜ ਨਾ ਜਾਵੇ, ਉਸ ਨੂੰ ਜ਼ੰਜੀਰਾਂ ਦੇ ਨਾਲ ਬੰਨ੍ਹ ਦਿੱਤਾ ਗਿਆ। ਇੱਕ ਸੌ ਇੱਕੀ ਸਾਲ ਬਾਅਦ ਅੱਜ ਵੀ ਇਹ ਦਰਖਤ ਇਸੇ ਤਰ੍ਹਾਂ ਜੰਜੀਰਾਂ ਨਾਲ ਬੰਨ੍ਹਿਆ ਖੜ੍ਹਾ ਹੈ। ਇਸ ਦਰਖਤ ਤੇ ਬਕਾਇਦਾ ਇੱਕ ਤਖਤੀ ਲਟਕਾਈ ਗਈ ਹੈ, ਜਿਸ ਤੇ ਦਰਖਤ ਦੇ ਹਵਾਲੇ ਨਾਲ ਲਿਖਿਆ ਗਿਆ ਹੈ ਕਿ ਮੈਂ ਗ੍ਰਿਫਤਾਰ ਹਾਂ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਹ ਬੰਦੀ ਦਰਖਤ ਬ੍ਰਿਟਿਸ਼ ਰਾਜ ਦੇ ਕਾਲੇ ਕਾਨੂੰਨ ਵਿੱਚੋਂ ਇੱਕ ਬ੍ਰਿਟਿਸ਼ ਰਾਜ ਫਰੰਟੀਅਰ ਕ੍ਰਾਈਮ ਰੈਗੂਲੇਸ਼ਨ ਕਾਨੂੰਨ ਦੀ ਕਰੂਰਤਾ ਨੂੰ ਦੁਨੀਆ ਦੇ ਸਾਹਮਣੇ ਲਿਆਉਂਦਾ ਹੈ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।